ਪੰਜਾਬ ਦੀ ਭਗਵੰਤ ਮਾਨ ਸਰਕਾਰ ਦੀ ਲੁਧਿਆਣਾ ਜ਼ਿਲ੍ਹੇ 'ਚ ਲੈਂਡ ਪੂਲਿੰਗ ਨੀਤੀ ਦਾ ਭਾਜਪਾ ਨੇ ਵੀ ਵਿਰੋਧ ਕੀਤਾ ਹੈ। ਪਾਰਟੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਦੀ ਅਗਵਾਈ ਵਿੱਚ ਲੈਂਡ ਪੂਲਿੰਗ ਨੀਤੀ ਤੋਂ ਪ੍ਰਭਾਵਿਤ ਲੁਧਿਆਣਾ ਜ਼ਿਲ੍ਹੇ ਦੇ ਕਿਸਾਨਾਂ ਦੇ ਵਫਦ ਨੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨਾਲ ਮੁਲਾਕਾਤ ਕੀਤੀ। ਜਾਖੜ ਨੇ ਰਾਜਪਾਲ ਨਾਲ ਮੁਲਾਕਾਤ ਮਗਰੋਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਲੈਂਡ ਪੂਲਿੰਗ ਨੀਤੀ ਨਾਲ ਕਿਸਾਨਾਂ ਦੀ ਜ਼ਬਰੀ ਜ਼ਮੀਨ ਖੋਹਣ ਦੇ ਮਨਸੂਬੇ ਸਫਲ ਨਹੀਂ ਹੋਣ ਦਿੱਤੇ ਜਾਣਗੇ।
ਸਾਹਿਬ ਜ਼ਿਆਦਾ ਬੋਲ ਰਹੇ ਸੀਗੇ, ਮੈਂ ਸਵਾਲ ਕੀਤਾ ਸੀ, ਚੀਮਾ ਸਾਹਿਬ ਆਹ ਦੱਸ ਦਿਓ, ਇਹ ਜਿਹੜੀ ਜ਼ਮੀਨਾਂ ਐਕਵਾਇਰ ਤੁਸੀਂ ਨੋਟਿਸ ਪਾਏ ਹੈ, ਇਹਦੇ ਵਿੱਚ ਅਗਰ ਜਿਸ ਤਰ੍ਹਾਂ ਸਿੱਧੂ ਸਾਹਿਬ ਕਹਿ ਰਹੇ ਸੀ ਕਿਸੇ ਦੇ ਕੋਈ ਵਿਆਹ ਸ਼ਾਦੀ ਜਾਂ ਕੋਈ ਲੋੜ ਹੈ ਪੈਸੇ ਦੀ, ਕੀ ਆਪਣੀ ਜ਼ਮੀਨ ਗਿਰਵੀ ਰੱਖ ਸਕਦਾ? ਵੇਚਣੀ ਤਾਂ ਦੂਰ ਦੀ ਗੱਲ ਹੈ। ਇੰਨਾ ਜਿਹਾ ਸਿੱਧਾ ਸਵਾਲ ਚੀਮਾ ਸਾਹਿਬ ਜਵਾਬ ਦੇ ਦੇਣ, ਤੁਹਾਨੂੰ ਪੁੱਛਣ ਦੀ ਲੋੜ ਕਿਸੇ ਨੂੰ। ਸੈਕਸ਼ਨ ਚਾਰ, ਸੈਕਸ਼ਨ ਛੇ ਸਿੱਧੂ ਸਾਹਿਬ ਸਮਝ ਸਕਦੇ ਆ, ਸਾਡੇ ਵਰਗਾ ਕੋਈ ਕਮਲਾ ਜੱਟ ਨਹੀਂ ਸਮਝਦਾ ਵੀ ਕੀ ਚੀਜ਼ ਹੈ। ਉਹ ਤਾਂ ਜਦੋਂ ਸਿਰ ਤੇ ਵੱਜੂਗੀ ਨਾ, ਸਾਰੇ ਸਾਰੇ ਵਕੀਲ ਬਣ ਜਾਣਗੇ। ਹੋ ਸਕਦਾ ਆਮ ਆਦਮੀ ਪਾਰਟੀ ਦੇ ਅੰਦਰ ਵੀ ਕਿਸੇ ਦੀ ਮਰੀ ਜ਼ਮੀਰ ਜਾਗ ਪਵੇ, ਹੋ ਸਕਦਾ ਕਾਂਗਰਸ ਦੇ ਅੰਦਰ ਵੀ ਜਿਹੜੀ ਕਿਸੇ ਦੀ ਜ਼ਮੀਰ ਕੋਈ ਮਾੜੀ ਮੋਟੀ ਬਚੀ ਹੈ ਉਹਦੀ ਵੀ ਜਾਗ ਪਵੇ।
ਲੋ ਜੀ, ਅਸੀਂ ਅੰਦੋਲਨ ਵੱਧ ਚੜ੍ਹ ਕੇ ਅਸੀਂ ਕਰ ਰਹੇ ਹਾਂ ਕਿ ਕਿਸਾਨਾਂ ਦੀ ਜ਼ਮੀਨ ਨਾ ਖੋਹੀ ਜਾਵੇ ਸਾਡੇ ਤਰੀਕੇ।
ਉਹ ਸਾਰੇ ਕਿਸਾਨਾਂ ਦੇ ਨਾਲ ਇਹਦੇ ਖਿਲਾਫ ਖੜ੍ਹੇ।
ਹੈਂ।